ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ YouTube channel ਤੇ ਤੁਹਾਡਾ ਸਵਾਗਤ ਆ ਤੇ ਅੱਜ ਦਾ ਵਲੌਗ ਸਟਾਰਟ ਕਰਨ ਲੱਗੇ ਆ ਆਪਾਂ ਗੱਡੀ ਤੋਂ। ਤੇ ਅੱਜ ਦਿਨ ਹੈਗਾ ਰੱਖੜੀਆਂ ਦਾ, ਹਨਾ ਜੀ? ਤੇ ਅੱਜ ਦਿਨ ਹੈਗਾ ਰੱਖੜੀਆਂ ਦਾ, ਨੌ ਤਰੀਕ ਹੈਗੀ ਤੇ ਅੱਜ ਆਪਾਂ ਚੱਲੇ ਆ ਹੁਣ ਮਾਨਸਾ। ਅਸੀਂ ਲੇਟ ਹੋ ਗਏ ਕਿਉਂਕਿ ਦੀਦੀ ਹੋਰੇ ਆ ਗਏ ਸੀ। ਅਸੀਂ ਪਹਿਲਾਂ ਉਹਨਾਂ ਨੂੰ ਉਡੀਕਣ ਲੱਗ ਗਏ ਵੀ ਚਲੋ ਉਹਨਾਂ ਨੂੰ ਆ ਜਾਣ ਦਿਓ, ਵੀ ਬਣਵਾ ਕੇ ਰੱਖੜੀ ਫੇਰ ਜਾਵਾਂਗੇ। ਤੇ ਉਹ ਆ ਗਏ ਬਸ, ਹੁਣ ਉਹਨਾਂ ਨੇ ਰੱਖੜੀ ਬੰਨ੍ਹਤੀ ਤੇ ਰਵਨੀਤ ਵੀ ਹੈਰੀ ਤੇ ਪਾਮੂ ਦੇ ਰੱਖੜੀ ਬੰਨ੍ਹ ਆਈ ਤੇ ਹੁਣ ਅਸੀਂ ਚੱਲਦੇ ਆਂ ਬੰਨਣ, ਹਨਾ ਜੀ?
ਹੂੰ।
ਕਿੱਥੇ ਚੱਲੇ ਆ ਫਿਰ ਅੱਜ?
ਸਹੁਰੇ।
ਸਹੁਰੇ ਆ, ਅੱਜ ਸਹੁਰੇ ਚੱਲੇ ਆ ਸਹੁਰੇ। ਤੇ ਰਵਨੀਤ ਸਾਡੀ ਨਵੇਂ ਕੱਪੜੇ ਪਾਈ ਬੈਠੀ। ਦਿਖਾਇਓ ਰਵਨੀਤ, ਖੜੇ ਹੋ ਕੇ। ਦੇਖੋ ਰਵਨੀਤ ਦੀ ਲੁੱਕ। ਰਵਨੀਤ, ਕਿੱਥੋਂ ਲੈ ਕੇ ਆਇਆ ਸੀ ਇਹ? ਹੈ ਮਾਲ 'ਚ। ਜਦੋਂ ਰਵਨੀਤ ਭਾਈ ਜਿਸ ਦਿਨ ਬਿਮਾਰ ਹੋਈ ਸੀ ਨਾ, ਅਸੀਂ ਉਹ ਬਲੌਗ ਵੀ ਪਾਇਆ ਗਾ, ਇਹਦੀ ਦਵਾਈ ਲੈਣ ਗਏ ਸੀ। ਵਿਸ਼ਾਲ ਵਾਲਾ ਤੁਹਾਨੂੰ ਦਿਖਾਇਆ ਸੀਗਾ ਅਸੀਂ ਬਲੌਗ ਦੇ ਵਿੱਚ ਵੀ, ਮਾਨਸਾ ਖੁੱਲਿਆ ਨਾ, ਤੇ ਇਹ ਉੱਥੋਂ ਲਿਆਂਦੇ ਸੀ ਇਹਦੇ ਕੱਪੜੇ।
ਹੂੰ।
ਹਾਂ, ਦਿਖਾਇਓ ਰੱਖੜੀ। ਸੱਚ ਮੈਂ ਵੀ ਨੀ ਦੇਖੀ ਹੈਗੀ ਖਾਲੀ ਖਾਲੀ ਚ, ਮੈਂ ਤਾਂ ਰੱਖੜੀ ਵੀ ਨਹੀਂ ਦੇਖੀ ਹੈਗੀ।
ਮੈਂ ਤਾਂ ਆਪ ਹੁਣ ਦੇਖੀ ਆ।
ਹਾਂ, ਸੋਹਣੀ ਆ।
ਤੈਨੂੰ ਅੱਜ ਇੱਧਰ ਸੌਂਕ ਸੀ, ਮਾਨਸਾ ਦਾ ਚਾਅ ਸੀ।
ਹਾਂ, ਨਹੀਂ ਲੈ, ਹੁਣ ਮੈਨੂੰ ਉਹ ਸੀ, ਮੈਂ ਰਵਨੀਤ ਦੇ ਕੱਪੜੇ ਕੁੱਪੜੇ ਪਾਉਣ ਲੱਗ ਗਈ ਬਸ। ਤੇ ਚਾਅ ਤਾਂ ਹੁੰਦਾ ਹੀ ਆ।
ਮੈਂ ਗੱਡੀ ਧੋਤੀ ਹੋਈ ਆ, ਜੇ ਉੱਥੇ ਪਾਣੀ ਹੋਇਆ ਮੁੜਨਾ ਵੀ ਪੈ ਸਕਦਾ।
ਓ ਹੋ ਹੋ ਹੋ, ਹੋਰ ਕੁਛ? ਤੇ ਹਰ ਇੱਕ ਨੂੰ ਹੀ ਚਾਅ ਹੁੰਦਾ ਹਨਾ ਪੇਕਿਆਂ ਦਾ, ਜਿਵੇਂ ਤੁਹਾਨੂੰ ਆ ਸਹੁਰਿਆਂ ਦਾ, ਉਵੇਂ ਮੈਨੂੰ ਪੇਕਿਆਂ ਦਾ। ਆ ਗਿਆ ਨਾ ਮੇਰਾ ਫੋਨ ਮੇਰੇ ਭਰਾ ਦਾ, ਦੇਖ ਐ ਆ। ਹੈਲੋ, ਹਾਂ ਆ ਕਰਾਉਣੀ। ਲਓ ਜੀ, ਲੈ ਮੇਰੇ ਭਰਾ ਨੇ ਮੇਰੀ ਬੇਇੱਜ਼ਤੀ ਕਰਤੀ, ਕਹਿੰਦਾ ਜੰਮੀ ਨਾਲ ਗੱਲ ਕਰਾ ਦੇ।
ਹੂੰ। ਹੈਲੋ।
ਮਹਾ ਮੇਰੇ ਵਾਸਤੇ ਲਾਇਆ ਫੋਨ।
ਹਾਂ ਗੋਲੂ।
ਲਓ ਜੀ। ਜੀ, ਆਪਾਂ ਪਹੁੰਚ ਗਏ ਆ ਮਾਨਸਾ, ਤਿੰਨ ਕੋਨੀਆਂ ਤੇ ਪਹੁੰਚਣ ਵਾਲੇ ਆ ਹਨਾ। ਕਿੰਨੀ ਕੁ ਦੂਰ ਰਹਿ ਗਈ?
ਹੂੰ।
ਆਉਣ ਵਾਲੀਆਂ ਹੀ ਨੇ।
ਆ ਗਏ ਬਸ।
ਆ ਗਏ, ਆ ਗਏ ਆਪਾਂ ਤਿੰਨ ਕੋਨੀਆਂ ਤੇ। ਵੈਸੇ ਮਾਨਸਾ ਹੌਲੀ ਹੌਲੀ ਕੁਛ ਨਾ ਕੁਛ ਨਵੀਂ ਚੀਜ਼ ਬਣ ਰਹੀ ਹੈ, ਤਰੱਕੀ 'ਚ ਤਾਂ ਜਾ ਰਿਹਾ ਹੈ, ਪਰ ਜਿਹੜਾ ਪਾਣੀ ਦਾ ਨਾ, ਸੜਕਾਂ ਦਾ ਸਿਰਫ ਸਾਰਿਆਂ ਨਾਲੋਂ ਵੱਧ ਔਖਾ ਉਹੀ ਆ ਹਨਾ, ਸਾਰੇ ਕਿਤੇ ਆ ਉਹ, ਹਰ ਇੱਕ ਥਾਂ ਤੇ, ਹਰ ਇੱਕ ਸ਼ਹਿਰ 'ਚ ਹੀ ਹੈ ਵੈਸੇ ਮੈਨੂੰ ਲੱਗਦਾ ਪਾਣੀ ਦਾ ਸਿਸਟਮ।
ਹੂੰ।
ਰੈੱਡ ਟੇਪ ਵਾਲਿਆਂ ਦਾ ਖੁੱਲਿਆ ਹੋਇਆ ਆਪਣੇ ਇੱਥੇ ਤਿੰਨ ਕੋਨੀਆਂ ਤੇ। ਲੋ ਜੀ, ਪਹੁੰਚ ਹੀ ਗਏ ਤਿੰਨ ਕੋਨੀਆਂ ਤੇ, ਆ ਆ ਗਏ ਆਪਾਂ। ਦੇਖੋ, ਅਸੀਂ ਪਹੁੰਚ ਗਏ ਆ ਸਬਜ਼ੀ ਮੰਡੀ ਕੋਲੇ, ਫਾਟਕਾਂ ਕੋਲੇ, ਤੇ ਇੰਨਾ ਜ਼ਿਆਦਾ ਜਾਮ ਆ। ਇੱਧਰਲੀ ਸਾਈਡ ਸਾਰੀ ਖਾਲੀ ਆ, ਇੱਧਰ ਪਤਾ ਨਹੀਂ ਇਹੋ ਜਿਹਾ ਕੌਣ ਤਾਂ ਮੂਹਰੇ ਲੱਗਿਆ, ਕੌਣ ਨਹੀਂ, ਤੇ ਅੱਗੇ ਹੀ ਨਹੀਂ ਚੱਲ ਰਿਹਾ। ਸਾਨੂੰ ਘੱਟੋ ਘੱਟ ਇੱਥੇ ਹੀ ਇਸ ਰਾਹ ਦੇ ਉੱਤੇ ਇੱਥੇ ਖੜਿਆਂ ਨੂੰ ਸਾਨੂੰ ਘੱਟੋ ਘੱਟ ਮੈਨੂੰ ਲੱਗਦਾ ਪੱਚੀ ਮਿੰਟ ਹੋ ਗਏ ਨੇ ਹਨਾ, ਵੀਹ ਪੱਚੀ ਮਿੰਟ ਹੋ ਗਏ, ਅੱਧਾ ਘੰਟਾ ਹੋਣ ਵਾਲਾ ਹੋਊਗਾ ਇੰਨਾ।
ਹੂੰ। ਇੰਨਾ ਟਾਈਮ ਦਾ ਮਾਨਸਾ ਭੀਖੀ ਤੋਂ ਆਉਣ ਤੇ ਨਹੀਂ ਲੱਗਿਆ।
ਹਾਂ, ਸਾਨੂੰ ਟਾਈਮ ਆਉਣ ਤੇ ਨਹੀਂ ਲੱਗਾ ਜਿੰਨਾ ਟਾਈਮ ਸਾਨੂੰ ਇੱਥੇ ਖੜਿਆਂ ਨੂੰ ਲੱਗ ਗਿਆ।
ਇੰਨਾ ਬੁਰਾ ਹਾਲ ਹੈ ਇੱਧਰ, ਪਤਾ ਹੀ ਇੱਧਰਲੀ ਸਾਈਡ ਤੋਂ ਆਈ ਜਾਂਦੇ ਨੇ, ਇੱਧਰ ਪਤਾ ਹੀ ਨਹੀਂ ਕੋਈ ਇਹੋ ਜਿਹਾ ਕਿਹੜਾ ਅਣਜਾਣ ਖੜਾ ਹੈ ਕੋਈ,
ਸਾਰੇ ਪੰਦਰਾਂ ਮਿੰਟਾਂ 'ਚ ਆ ਗਏ ਸੀ ਉਰੇ। ਆਹ ਸਬਜ਼ੀ ਵਾਲੀਆਂ ਨਾ ਰੇਹੜੀਆਂ ਕਿਸ ਮੰਡੀ ਮੁੰਡੀ ਚ ਲਾਉਣ ਵਾਲੀਆਂ ਨੇ, ਮੰਡੀ ਕਨੀ ਹੈਗੀਆਂ ਤਾਂ ਹੈਗੀਆਂ ਨੇ, ਉੱਥੇ ਲਾਉਣੀਆਂ ਜ਼ਰੂਰੀ ਨੇ।
ਸਮਝ ਨਹੀਂ ਆ ਰਿਹਾ
ਇੰਨੀ ਟ੍ਰੈਫਿਕ ਆ ਦੱਸ, ਸਾਰਾ ਉਧਰਲੇ ਰੋਡ ਆਉਣ ਨਹੀਂ ਦਿੰਦੇ।
ਕੁਛ ਨਹੀਂ,
ਸਿਨੇਮਾ ਰੋਡ ਬੰਦ ਹੈ, ਉਧਰ ਬਾਨਵੇਂ ਬਣਾ ਰੱਖਿਆ, ਫਿਰ ਵੀ ਇੱਧਰ ਦੀ ਟੱਪੂ ਕਿੱਥੋਂ ਪੈਂਦਾ?
ਕਿਤੋਂ ਦੀ ਨਹੀਂ ਹੈਗਾ ਰਾਹ ਰੂਹ ਇੱਥੇ, ਬੁਰਾ ਹਾਲ ਆ।
ਇੱਧਰ ਕੋਈ ਜਾਮ ਹੀ ਨਹੀਂ, ਸਾਰੀ ਗੱਡੀ ਲੈ ਇੱਕ ਗੱਡੀ ਪਿੱਛੇ ਉਹ ਖੜਾਈ ਖੜੇ ਨੇ ਸਾਰੇ, ਪਤਾ ਨਹੀਂ ਤਾਂ ਗੱਡੀ ਮੂਹਰੇ ਊਂ ਖੜੀ ਹੈ ਬੰਦ ਕਰੀ।
ਹਮ ਮੈਨੂੰ ਤਾਂ ਆਪ ਹੀ ਲੱਗਦਾ ਵੀ ਬੰਦ ਕਰੀ ਖੜਾ ਕੋਈ।
ਕੋਈ ਬਾਲੀ ਵਾਰਸੀ ਨਹੀਂ ਮਾਨਸਾ 'ਚ।
ਮਾੜੀ ਮੋਟੀ ਹਿੱਲੇ ਤਾਂ ਸਹੀ ਗੱਡੀ, ਕੁਛ ਤਾਂ ਜਾਵੇ, ਅੱਗੇ ਹੀ ਨਹੀਂ ਹੋ ਰਹੀ, ਕਿੰਨਾ ਟਾਈਮ ਹੋ ਗਿਆ ਲੈ। ਜੇ ਇੱਧਰ ਦੀ ਕੱਢਾਂਗੇ ਕਹਿਣਗੇ ਰੋਂਗ ਸਾਈਡ ਹੈ। ਹੁਣ ਕਿੰਨਾ ਟਾਈਮ ਹੋ ਗਿਆ, ਕਿਸੇ ਦੇ ਵੀ ਕੀ ਸਾਰੇ ਆ ਹੁਣ।
ਚਲੋ ਮਿੱਤਰੋ, ਘਰੇ ਆ ਕੇ ਮਿਲਦੇ ਆ ਹੁਣ, ਟਾਈਮ ਬਾਹਲਾ ਹੋ ਗਿਆ ਇੱਥੇ ਖੜ੍ਹਨ ਨੂੰ, ਇੱਥੇ ਕੀ ਬਲੌਗ ਬਣਾਈਏ ਦੱਸ। ਹਾਂਜੀ ਮਿੱਤਰੋ, ਤੇ ਆਪਾਂ ਗਏ ਸੀ ਸਹੁਰੇ, ਤੁਹਾਨੂੰ ਪਤਾ ਹੀ ਆ ਰੱਖੜੀ ਬੰਨ੍ਹਣ ਗਏ ਸੀ ਹਨਾ ਇਹ ਆਪਣੇ ਭਰਾ ਦੇ। ਤੇ ਗਾਹਾਂ ਉੱਥੇ ਟਾਈਮ ਲੱਗ ਗਿਆ, ਹੌਲੀ ਹੌਲੀ ਟਾਈਮ ਲੱਗ ਜਾਂਦਾ। ਸਾਨੂੰ ਐਂ ਸੀ ਵੀ ਤਿੰਨ ਵਜੇ ਨੂੰ ਵਾਪਸ ਆ ਜਾਂਗੇ, ਚੱਲ ਦੁਕਾਨ ਖੋਲ੍ਹ ਲਾਂਗੇ। ਨਾਲੇ ਭੈਣ ਹੋਰੇ ਆਏ ਹੋਏ ਸੀਗੇ ਤੇ ਘਰੇ, ਭੈਣ ਹੋਰੇ ਵੀ ਹੁਣ ਗਏ ਨੇ, ਪਹਿਲਾਂ ਫੋਨ ਲਾਇਆ ਉਹਨਾਂ ਨੇ ਰਾਹ 'ਚ, ਪਹਿਲਾਂ ਕਹਿੰਦੇ ਅਸੀਂ ਤੁਰਦੇ ਹਾਂ, ਮੈਂ ਕਿਹਾ ਚਲੋ ਰੁਕ ਗਏ ਤਾਂ ਅਸੀਂ ਆਪਾਂ ਨੇੜੇ ਆ ਗਏ, ਕੋਟੜੇ ਪਹੁੰਚ ਗਏ ਸੀ। ਤੇ ਮੈਂ ਕਿਹਾ ਚਲੋ ਮਿਲ ਲਏ, ਦੋ ਮਿੰਟ ਰੁਕ ਜਾਓ। ਉਹਨਾਂ ਨੂੰ ਮਿਲ ਕੇ ਹੁਣੀ ਗਏ ਨੇ ਉਹ, ਸਵਾ ਸਵਾ ਛੇ ਹੋ ਗਏ ਨੇ ਟਾਈਮ ਦੇਖੋ, ਸਵਾ ਛੇ ਹੋ ਗਏ ਨੇ। ਇੱਧਰ ਪੀਤੂ ਦੇਖੋ, ਹਾਂ ਪੀਤੂ, ਤੇ ਪੀਤੂ ਗਿਆ ਸੀ ਆਪਣੇ ਨਾਨਕੇ ਅੱਜ। ਵਧੀਆ ਲੱਗਿਆ ਪੀਤੂ ਓਏ?
ਪਰ ਰਹਿ ਕੇ ਨਹੀਂ ਆਏ, ਜਮੀ ਨੀ ਵਧੀਆ ਲੱਗਿਆ।
ਹੈਂ
ਰਹਿ ਕੇ ਨਹੀਂ ਆਏ, ਵਧੀਆ ਨਹੀਂ ਲੱਗਿਆ।
ਪੀਤੂ ਪਹਿਲਾਂ ਤਾਂ ਕਹਿੰਦੀ ਵਧੀਆ ਲੱਗਿਆ, ਫਿਰ ਕਹਿੰਦੀ ਰਹਿ ਕੇ ਨਹੀਂ ਆਏ, ਕਹਿੰਦੀ ਤਾਂ ਨਹੀਂ ਵਧੀਆ ਲੱਗਿਆ। ਦੇਖਿਓ ਤੂੰ ਲਾਉਣੀਆਂ ਉਂਗਲਾਂ,
ਮੰਨਦੇ ਹੋ? ਹਾਏ ਮੈਂ ਤਾਂ ਦੇਖੀ, ਮੈਂ ਲਾਈਆਂ ਉਂਗਲਾਂ ਵੀ ਤੂੰ ਦੱਸ ਪੁੱਤ, ਮੈਂ ਲਾਈਆਂ ਉਂਗਲਾਂ ਤੈਨੂੰ, ਮੈਂ ਉਂਗਲਾਂ ਲਾਈਆਂ ਪੁੱਤ, ਮੈਂ ਕੋਈ ਨਾਮ ਲੈਤਾ ਬਲੌਗ ਦੇ ਸਾਹਮਣੇ ਹੀ ਆ।
ਉਹ ਕੀ ਪਤਾ ਜਵਾਕ ਨੂੰ ਰਹਿਣ ਬਾਰੇ। ਤੇ ਦੇਖ ਲਓ ਬੱਚੇ, ਬੱਚਿਆਂ ਨੂੰ ਵੀ ਸਿਖਾ ਦਿੰਦੀਆਂ ਨੇ ਇਹ ਵੀ ਰਹਿ ਪਾ, ਦੱਸ ਦੋ ਵੀ ਡੈਡੀ ਨੂੰ ਕਹਿ ਦੋ।
ਹਾਏ
ਮੇਰਾ ਭਾਣਜਾ ਵੀ ਗੁੱਸੇ ਹੋ ਕੇ ਗਿਆ, ਉਹ ਕਹਿੰਦਾ ਮੈਂ ਵੀ ਨਹੀਂ ਰਹਿਣਾ ਸੀ, ਆ ਮਤਲਬ ਵੀ ਰਹਿਣਾ ਸੀ, ਵੀ ਰਹਿਣਾ ਸੀ।
ਰਹਿਣ ਉਹਨੂੰ ਵੀ ਉਹਦੀ ਮੰਮੀ ਨੇ ਸਿਖਾਇਆ ਹੋਣਾ, ਚੱਲ ਆਈ ਸਹੀ ਥੱਲੇ ਮਗਰੀ ਆ।
ਕਿਹਾ ਹੂ ਕਿਹਾ ਹੂ ਉਹਨੇ, ਮੈਂ ਕਦੋਂ ਕਹਿਣਾ, ਕਿਹਾ ਉਹਦੀ ਮੰਮਾ ਨੇ।
ਅੱਛਾ
ਤੇ ਰਹਿਣ ਨੂੰ ਹਰੇਕ ਦੀ ਜੀ ਕਰਦਾ ਹੁੰਦਾ,
ਹਾਂ, ਆ ਦੇਖਿਆ ਹੁਣ ਹੁਣ ਆਪਦੀ ਭੈਣ ਵਾਲੀ ਅੱਗੇ ਜੀ ਕਰਦਾ ਹੁੰਦਾ ਹਰੇਕ ਤੇ, ਮੇਰੇ ਵਾਲੀ ਅੱਗੇ ਤੂੰ ਸਿਖਾਉਣੀ ਐ, ਮੇਰੇ ਵਾਲੀ ਅੱਗੇ ਤੂੰ ਸਿਖਾਉਣੀ ਐ।
ਮੈਂ ਤਾਂਹੀਓ ਕਹਿਣਾ, ਪਰ ਦੁਕਾਨ ਦਾ ਔਖਾ ਤੁਹਾਨੂੰ ਪਤਾ ਤਾਂ ਹੈਗਾ।
ਹੈ ਕੀ
ਮੰਨ ਜਾਂਦੇ ਨੇ ਡੈਡੀ।
ਕੀ ਮੰਨ ਜਾਂਦੇ ਆ, ਕੀ ਮੰਨ ਜਾਂਦੇ ਆ?
ਕੀ
ਵੀ ਆਹ ਮੈਂ ਤੁਹਾਨੂੰ ਖਵਾਉਣ ਦੇ ਦੂੰ, ਇਹ ਤਾਂ ਤੁਹਾਡੀਆਂ ਚੀਜ਼ਾਂ ਨੇ।
ਹੂੰ।
ਆ ਹੋਰ ਅੱਛਾ, ਹੋਰ ਕੁਛ?
ਮੇਰੀਆਂ ਹੀ ਨੇ।
ਅੱਛਾ ਅੱਛਾ।
ਮੈਂ ਇੱਕ ਚੋਕੋ ਪਾਈ ਖਾ ਕੇ ਆਇਆ, ਇੱਕ ਚੋਕੋ ਪਾਈ ਖਾ ਕੇ ਆਇਆ, ਮੇਰਾ ਹੀ ਨੇ।
ਹੈ
ਉਹਨੇ ਮੈਂ ਜਿਹਨੇ ਖਾ ਲਿਆ ਉਹ ਉਹਦਾ ਹੀ ਹੋਊਗਾ।
ਨਹੀਂ, ਆਹ ਵਾਲਾ ਡੱਬਾ, ਮੇਰੀ ਗੱਲ ਸੁਣ, ਆਹ ਡੱਬੇ ਡੈਡੀ ਦੇ, ਆਹ ਡੱਬੇ ਤੇਰੇ।
ਨਾ, ਮੈਂ ਤਾਂ ਮੰਨਦਾ, ਡੈਡੀ ਦੀ ਗੱਲ ਨਹੀਂ ਮੰਨਦਾ।
ਨਾ ਹੈਂ, ਕਿਵੇਂ?
ਮੈਂ ਡੈਡੀ ਦੀ ਮ- ਗੱਲ ਨਹੀਂ ਮੰਨਦਾ, ਜੇ ਵੀ ਹੋ ਜੇ ਬਸ ਹਾਂ ਕਹਤੇ ਤਾਂ ਵੀ ਨਹੀਂ ਮੰਨਦਾ।
ਲੈ
ਚਲੋ ਕੋਈ ਨਹੀਂ, ਰੱਖ ਲਓ। ਮੇਰੀ ਗੱਲ ਸੁਣੋ, ਕਿਹਨੇ ਕਿਹਨੇ ਦਿੱਤੇ ਆ ਦੱਸੋ ਹੁਣ।
ਆਹ ਤਾਂ ਨਾਨੀ ਮੰਮਾ ਨੇ ਦਿੱਤਾ,
ਹੈਂ,
ਹੂੰ।
ਆ ਆਹ ਰਮਨ ਬੁਆ ਨੇ ਦਿੱਤਾ, ਔਰ
ਆ ਦੋਨੇ ਹੀ ਉਹਨਾਂ ਨੇ ਦਿੱਤੇ ਪੁੱਤ। ਆਹ ਆ ਵੀ ਆ ਵੀ ਆਹ ਗਗਨ ਬੂਆ ਨੇ, ਆ ਰਮਨ ਬੂਆ ਹੋ ਰਿਆ ਨੇ, ਹਨਾ?
ਆ ਗਗਨ ਬੁਆ ਨੇ, ਆ ਰਮਨ ਬੁਆ ਨੇ।
ਹਾਂ, ਆ ਡੱਬਾ
ਆਹ ਤਾਂ ਦੇ ਰੁਕੋ ਰੁਕੋ ਰੁਕੋ, ਮੈਂ ਕੱਢੂੰਗਾ।
ਆਹ ਤਾਂ ਹਾਂ ਲਾਲੀ ਮਾਮੂ ਇਹਦਾ ਲੈ ਕੇ ਆਏ ਸੀ ਭਾਈ, ਦੁਬਈ ਵਾਲੀਆਂ ਚਾਕਲੇਟਾਂ ਨੇ ਆ ਤਾਂ।
ਆਹ ਤਾਂ ਇਹ ਤਾਂ ਨ- ਲਵਲੀ
ਆ ਤਾਂ ਇਹ ਦੁਬਈ ਵਾਲੀਆਂ ਨੇ ਸਾਰੀਆਂ। ਇਹ ਆਹ ਵਾਲੀਆਂ ਭਾਈ ਦਿਖਾ ਦੋ।
ਖੜ ਜਾ, ਆਪੀ ਦਿਖਾ ਦੂ, ਚੁੱਪ ਕਰੋ ਤੁਸੀਂ।
ਲਵਲੀ ਮਾਮ ਲਵਲੀ ਮਾਮੂ ਨੇ ਲੈ ਕੇ ਦਿੱਤੀਆਂ ਨੇ।
ਹੂੰ।
ਹੂੰ
ਆਹ ਵਾਲੀਆਂ ਅਗਮ ਨੇ ਗਿਫਟ ਕਰੀਆਂ ਨੇ।
ਹਾਂ
ਆਗਮ ਵੀਰੇ ਨੇ, ਆਗਮ ਵੀਰਾ ਕਹਿੰਦੇ ਹੁੰਦੇ ਆ ਪੁੱਤ, ਹਨਾ?
ਠੀਕ ਹੈ। ਇਹਨਾਂ ਦੇ ਡੱਬੇ ਵਿਹਲੇ ਕਰਕੇ ਸਿੱਟ, ਆਹ ਬਾਕੀਆਂ ਦੇ ਡੱਬੇ ਸਾਰੇ ਵਿਹਲੇ ਕਰਕੇ ਵੀ ਸਿੱਟ ਤੇ।
ਹੂੰ। ਹੈਰੀ ਵੀਰੇ ਨੇ ਦਿੱਤਾ ਸੀਗਾ, ਉਹ ਮਠਿਆਈ ਸੀ।
ਆਹ ਦੋ ਟੌਫੀਆਂ ਵੀ ਦੂਜੀ ਨਾਨੀ ਮੰਮਾ ਨੇ ਦਿੱਤੀਆਂ ਸੀ, ਉਤਰ ਗਈਆਂ।
ਹਾਂ ਬਸ ਪਾ ਦੋ।
ਆਹ ਵਾਲੀਆਂ ਇੱਕ ਦੋ ਮੈਂ ਉੱਥੇ ਖਾ ਗਿਆ।
ਸੱਚ ਕੁੜੀਆਂ ਤਾਂ ਦਿੰਦੀਆਂ ਹੁੰਦੀਆਂ ਨੇ, ਤੁਹਾਨੂੰ ਕਿਵੇਂ ਦਿੱਤੇ ਗਿਫਟ?
ਇੱਕ ਰਹਿ
ਨਹੀਂ
ਪਤਾ ਨਹੀਂ,
ਤਾਂ ਵੀਰੇ ਨੂੰ ਦਿੰਦੇ ਹੁੰਦੇ ਆ ਮਠਿਆਈ।
ਐ ਬੱਚਿਆਂ ਨੂੰ
ਪਤਾ ਨਹੀਂ ਕਾਹਤੋਂ ਦਿੱਤੇ।
ਹੈਂ?
ਗਿਫਟ ਤਾਂ ਦਿੰਦੇ ਹੁੰਦੇ ਨੇ ਕੁੜੀਆਂ ਨੂੰ ਵੀ,
ਲੈ ਗਿਫਟ ਤਾਂ ਦਿੰਦੇ ਹੀ ਹੁੰਦੇ ਨੇ ਕਹਿੰਦੀ ਕੁੜੀਆਂ ਨੂੰ।
ਵੀ ਮੁੰਡਿਆਂ ਨੇ ਦਿੱਤਾ, ਕੁੜੀਆਂ ਨੂੰ ਦਿੱਤਾ।
ਆਹ ਮੁੰਡੇ ਹੁੰਦੇ ਤਾਂ ਕੁੜੀਆਂ ਨੂੰ ਦੇਤਾ।
ਪਾਪਾ ਦੇ ਤਾਂ ਬੰਨੀ ਨਹੀਂ ਅੱਜ ਰੱਖੜੀ ਤੁਸੀਂ,
ਮੰਮਾ ਨੇ ਨਹੀਂ ਦਿੱਤੀ।
ਹਾਏ
ਨਾ ਪਾਪੇ ਦੇ ਬੰਨੀ ਆ।
ਨਾ ਪੇ ਮੰਮਾ ਨੇ ਦੋ ਦਿੱਤੀਆਂ ਹੀ ਨਹੀਂ।
ਮੈਂ ਤਾਂ ਗੁੱਸੇ ਆ ਤੇਰੇ ਨਾਲ।
ਪਈਆਂ ਨੇ ਬਾਬੂ, ਚਾਰ ਪੰਜ ਪਈਆਂ ਲੈ ਕੇ।
ਫਿਰ ਦੋ ਦੋ ਰਾਤ ਹੀ ਬੰਦੂ, ਰਾਤ ਬੰਦੂ ਤਾਂ ਵੀ ਹੋ ਜਾਏ, ਬੰਨੂ ਤਾਂ ਹੈਗਾ।
ਸਵੇਰੇ ਬੰਨ੍ਹਦੇ ਪੁੱਤ,
ਤੂੰ ਤਾਂ ਰਾਤ ਨੂੰ ਹੀ ਬੰਦੀ ਹੁੰਨੀ ਆ ਜਦੋਂ ਵੀ ਦੇਖੋ।
ਸਵੇਰੇ, ਠੀਕ ਹੈ।
ਠੀਕ ਹੈ, ਮੈਨੂੰ ਕਹਿੰਦੀ ਆ ਉਹ
ਹੁਣ ਮੈਨੂੰ ਕਿਹੜੀ ਚੀਜ਼ੀ ਦੇਂਗਾ ਇਹ ਚੋਂ?
ਅਭੀ ਰੁਕ, ਹੁਣ
ਕੀ ਦੇਗਾ?
ਹੂੰ।
ਮੈਂ ਕੱਢ ਕੇ ਦਿੰਦਾ, ਕੱਢ ਕੇ ਦਿੰਦਾ।
ਹੂੰ
ਇਹ ਚੋਂ ਨਹੀਂ ਕੋਈ ਵੀ ਦਿੰਦਾ, ਬਸ ਮੈਂ ਇਹ ਚੋਂ ਕੱਢ ਕੇ ਦਊਂਗਾ। ਇਹ ਚੋਂ ਤਾਂ ਕੁਛ ਵੀ ਨਹੀਂ ਦਿੰਦਾ, ਇਹ ਚੋਂ ਕੱਢ ਕੇ ਦਊਂ।
ਕਿਹੜੀ ਚੀਜ਼ੀ ਦੇਂਗਾ?
ਨਾ ਡੱਬਾ ਦੇਖੀ ਸੀ, ਆ ਦੇਖੀ ਇੱਥੋਂ ਉੱਚਾ ਕਰਿਆ ਪਿਆ ਵੀ ਆਈਏ ਨਾ ਲੱਗੂ ਘਰੇ।
ਇੱਕ ਆਹ,
ਹੂੰ।
ਕਿੰਨੇ ਕੁ ਸਕੀਮੀ ਹੁੰਦੇ ਨੇ ਹਨਾ।
ਐਂ ਕਰਦੇ ਦੁਕਾਨਾਂ ਵਾਲੇ ਤਾਂ।
ਇੱਕ ਆਹ ਦਊਂਗਾ, ਇੱਕ ਆਹ ਦਊਂਗਾ, ਇੱਕ ਆਹ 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 ਆਹ
ਉਹਨੂੰ ਫਰਿੱਜ 'ਚ ਰੱਖੋ, ਖਰਾਬ ਹੋਊਗਾ ਸ਼ਾਇਦ ਉਹ।
ਹਾਂ ਚਾਕਲੇਟਾਂ ਤਾਂ ਫਰਿੱਜ ਵਾਲੀਆਂ ਨੇ ਜੀ ਸਾਰੀਆਂ, ਦੇਖੋ ਪਿਘਲੀਆਂ ਪਈਆਂ।
ਆਹ ਦਊਂ।
ਹੂੰ।
ਆ ਤਾਂ ਰੁਕੋ
ਲੈ ਦਿਓ ਪਾਪਾ ਨੂੰ, ਕਿਹੜਾ ਗਿਫਟ
ਕੀ ਦੇਂਗੇ ਡੈਡੀ
ਜਿੰਨਾ ਕੱਢ
ਦਿਓਗੇ?
ਨੂੰ?
ਦਾ ਦਮਾ, ਤੁਸੀਂ ਰਲਾਈ ਕਾ ਤੇ ਆਨੇ ਹੋ ਵਿੱਚ? ਮੈਂ ਕੱਢੀ ਇੰਨਾ ਇੱਧਰ।
ਅੱਡੋ ਅੱਡ ਕਰੀ।
ਦੇਊਗੀ।
ਇੱਕ
ਕੀ ਕਿਹੜੇ ਦੇਂਗੀ? ਛੇਤੀ ਕਰ। ਕਿਹੜੀਆਂ ਕੱਢੀਆਂ ਨੇ ਆਪਦੀਆਂ, ਕਿਹੜੀਆਂ ਡੈਡੀ ਦੀ, ਕਿਹੜੀਆਂ ਇਹਨਾਂ ਚੋਂ ਲੈ ਦੱਸ।
ਟੇਸਟੀ। ਆ ਸਾਰੀਆਂ ਡੈਡੀ ਦੀਆਂ ਨੇ। ਮੈਂ ਕੱਢੀ ਹਜੇ, ਮੈਂ ਕੱਢੀ ਇੰਨਾ, ਰੁਕੋ।
ਆਹਾ। ਹੂੰ।
ਹੂੰ।
ਮੈਂ ਕਿਹਾ ਆਹ ਕੀ ਨਹੀਂ ਕਹਿੰਦੀ, ਇਹ ਤਾਂ ਮੈਂ ਫਰਿੱਜ 'ਚ ਧਰੂੰਗੀ, ਵਿੱਚ ਨਾ ਲਾਇਓ। ਹਾਂ, ਚਲ ਹੁਣ ਬੋਲ।
ਹੱਥ ਕਰੋ, ਇੱਥੇ ਜੇ ਕਰੋ ਸਾਰੇ ਦੁਨੀਆ।
ਮੇਰਾ ਪੁੱਤ ਦੇਖ ਕਿੰਨਾ ਸਿਆਣਾ ਭਾਈ,
ਨਾ ਪੁੱਤ ਨਾ, ਆਉਣੀਆਂ ਨੀ ਡੈਡੀ ਦੇ ਹੱਥ 'ਚ ਇੰਨੀਆਂ, ਬਸ ਉਹੀ ਕਹਿ ਦੇ ਵੀ ਤੂੰ ਆ ਨੇ।
ਆ ਨਹੀਂ ਸਾਰੀਆਂ।
ਕਿਹੜੀਆਂ ਕਿਹੜੀਆਂ? ਆਹ ਆਹ ਨੀ।
ਮੇਰਾ ਪੁੱਤ ਸਿਆਣਾ ਹੈ।
ਇੱਕ ਤਾਂ ਇੱਕ ਤਾਂ ਆਹ ਵਾਲੀ ਹੈ, ਇੱਕ ਆਹ ਵਾਲੀ ਹੈ, ਇੱਕ ਆਹ ਵਾਲੀ ਦਿੱਤੀ ਹੈ, ਇੱਕ ਆਹ ਵਾਲੀ ਦਿੱਤੀ ਹੈ, ਇੱਕ ਆਹ ਵਾਲੀ ਸੇਮ ਦਿੱਤੀਆਂ ਨੇ, ਆ ਵੀ ਆ ਵੀ ਸੇਮ ਦਿੱਤੀਆਂ ਨੇ।
ਬਸ ਸਾਰੀਆਂ। ਆਹ ਪੀਤੂ ਦੀਆਂ ਨੇ ਹੈ। ਤੇ ਮੇਰੀ
ਮੰਮਾ ਨੂੰ।
ਆਹ ਵੀ, ਰੁਕੋ ਡੈਡੀ ਨੂੰ ਦੇ ਦਿਖਾਵਾਂ। ਇੱਕ ਆਹ ਦਿੱਤੀ ਹੈ, ਇੱਕ ਆਹ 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 ਸਾਰੀਆਂ ਦਿੱਤੀਆਂ।
ਬਸ ਪੁੱਤ ਐਂ ਕਰ ਦੋ। ਹਾਂ, ਆ ਮੈਂ ਲੈ ਲਾ ਸਾਰੀਆਂ।
ਨਹੀਂ, ਮੈਂ ਹਜੇ ਵੰਡੂ ਤੁਹਾਨੂੰ ਸਾਰੀਆਂ ਲੈਣੀਆਂ ਮੈਂ ਆ ਤਾਂ ਲੈਣੀ ਨਹੀਂ ਆ।
ਹਾਂਜੀ, ਖੁਸ਼ ਹੋ? ਜਾ ਆਏ ਪੇਕੇ ਅੱਜ ਤਾਂ?
ਥੋੜੀ ਜਿਹੀ ਕਮੀ ਰਹਿ ਗਈ।
ਹਾਂਜੀ, ਕਮੀ ਤਾਂ ਉਹਦੀ ਰਹਿ ਗਈ, ਤੁਸੀਂ ਰਹਿ ਕੇ ਨਹੀਂ ਆਏ, ਮੈਨੂੰ ਗੁੱਸਾ।
ਕੀ?
ਅਸੀਂ ਗੁੱਸੇ ਆ ਵੀ ਤੁਸੀਂ ਰਹਿ ਕੇ ਨਹੀਂ ਆਏ, ਹਨਾ ਵੀ ਤੂੰ? ਅਸੀਂ ਦੋਨੇ ਗੁੱਸੇ ਆ ਵੀ ਰਹਿ ਕੇ ਨਹੀਂ ਆਏ ਬਸ,
ਅੱਛਾ, ਹਜੇ ਵੀ ਗੁੱਸੇ।
ਕਿਉਂਕਿ ਕੱਲ੍ਹ ਨੂੰ ਤਾਂ ਐਤਵਾਰ ਸੀ। ਕੀ ਕਰਨਾ ਸੀ, ਕੀ ਕਰਨਾ ਸੀ, ਕੀ ਕਰਨਾ ਸੀ? ਹੈਂ, ਕੱਲ ਤਾਂ ਸੰਡੇ ਸੀ, ਰਹਿਣਾ ਹੀ ਸੀ, ਰਹਿਣਾ ਹੀ ਸੀ, ਰਹਿਣਾ ਹੀ ਸੀ।
ਦੁਕਾਨ
ਫੇਰ ਕੀ ਸੀ, ਫੇਰ ਕੀ ਸੀ?
ਦੁਕਾਨ
ਗੇਟ ਖੋਲ ਲੈਂਦੇ, ਫੇਰ ਕੀ ਸੀ?
ਰਹਿਣਾ ਰਹਿਣਾ ਸੀ, ਰਹਿਣਾ ਸੀ, ਫੇਰ ਕੀ ਸੀ, ਫੇਰ ਕੀ ਸੀ।
ਹਾਂ, ਫੇਰ ਠਹਿਰ ਕੇ ਖੋਲ ਲੈਂਦੇ, ਠਹਿਰ ਕੇ ਖੋਲ ਲੈਂਦੇ, ਠਹਿਰ ਕੇ।
ਨੂਰ ਮਾਮੂ ਵੀ ਮੇਰੇ ਨਾਲ ਹੁਣ ਗੁੱਸੇ ਹੋ ਗਏ, ਬੋਲਦਾ ਨਹੀਂ।
ਨੂਰ ਮਾਮੂ ਵੀ ਗੁੱਸੇ ਹੋ ਗਏ।
ਤੁਹਾਡੀ ਗਲਤੀ ਹੈ।
ਤੁਹਾਡੀ ਗਲਤੀ ਤੁਹਾਡੀ ਹੈ, ਗੁੱਸੇ ਸਾਡੇ ਨਾਲ ਹੋ ਗਏ।
ਪੀਤੂ ਦੇਖ ਉਹ ਲਾਈ ਬੈਠਾ।
ਠੀਕ ਹੈ।
ਹੁਣ ਤੈਨੂੰ ਸੂਟ ਸਾਟ ਬਣ ਗਏ, ਲੋਟ ਆ ਕੰਮ। ਹੂੰ, ਬਸ ਫਿਰ ਹੁਣ ਸਾਲ ਨਾ ਝਾਕੀ।
ਹੂੰ। ਅੱਛਾ, ਕਿੱਧਰ ਨਾ ਝਾਕਾ?
ਹੂੰ, ਪੇਕਿਆਂ ਕੰਨੀ।
ਆ ਹਾ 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 ਹਾ, ਕਿਉਂ ਮਹੀਨਾ ਲਾਇਆ ਈ?
ਹੋਰ ਹੈਂ?
ਮਹੀਨਾ ਲਾਇਆ ਈ?
ਲੈ ਮਹੀਨੇ ਕੀ ਲਾਇਆ ਈ, ਮਿਲਣਾ ਤਾਂ ਹੁੰਦਾ, ਮਿਲ ਲਿਆ ਏ।
ਕਿੰਨੇ? ਅੱਛਾ, ਪਹਿਲਾਂ ਮੈਨੂੰ ਇਹ ਦੱਸੋ ਕਿੰਨੇ ਚਿਰ ਬਾਅਦ ਗਈ ਆ? ਪਹਿਲਾਂ ਵੀ ਰੱਖੜੀ ਤੇ ਗਈ ਸੀ, ਉਹਦੀ ਮੁੜਿਆ ਹੀ ਸੀ। ਪਹਿਲਾਂ ਵੀ ਐਂ ਕਰਿਆ ਸੀ, ਐਤਕੀ ਵੀ ਹਰ ਵਾਰੀ ਐਂ ਕਰਦੇ ਆ, ਹਰ ਵਾਰੀ ਐਂ ਕਰਦੇ ਆ। ਚੱਲ ਮੈਨੂੰ ਤਾਂ ਚੱਲ ਪੇਕਿਆਂ ਤੋਂ ਸੱਚ ਸੂਟ ਮਿਲ ਗਿਆ, ਮੈਨੂੰ ਕੀ ਮਿਲੂ ਕੱਲ੍ਹ ਨੂੰ? ਮੇਰਾ ਗਿਫਟ ਹੈ।
ਚੱਕੋ ਭਾਈ, ਹੁਣ ਚੱਕੋ ਭਾਈ।
ਅੱਛਾ, ਕੱਲ ਨੂੰ ਬਰਥਡੇ ਹੈ ਤੇਰਾ? ਨਾ ਸੱਚੀ ਬਰਥਡੇ ਹੈ ਕੱਲ ਨੂੰ?
ਮੈਨੂੰ ਕੀ ਮਿਲੂ ਕੱਲ੍ਹ ਨਾ? ਉਹੀ ਮੱਛੀ ਦਾ।
ਹਾਂਜੀ,
Happy birthday advance ਚ।
Thank you, thank you. ਕੱਲ ਮੈਨੂੰ ਕੀ ਮਿਲੂ ਬਈ? ਮੈਨੂੰ gift?
happy Birthday.
Thank you.
ਹੂੰ, ਕੀ ਗਿਫਟ ਦੇਵਾਂਗੇ ਮੰਮਾ ਨੂੰ?
ਚੱਕੋ ਭਾਈ ਮੇਰਾ ਜੀ ਪੂਰੇ ਡੱਬਾ।
ਹਾਂ, ਬਾ ਚੋਕੋ ਪਾਈ ਰੱਖ ਲਓ ਭਾਈ, ਮੇਰਾ ਡੱਬਾ ਚੋਕੋ ਪਾਈ ਵਾਲਾ ਉਹ ਰੱਖ ਲਓ।
ਹੋਰ ਹੋਰ
ਸਹੀ ਆ ਪੀਤੂ ਦੀ ਗੱਲ।
ਚਲੋ ਮਿੱਤਰੋ, ਬਲੌਗ ਕਰਦੇ ਆ ਆਪਾਂ ਐਂਡ।
ਹੂੰ
ਹੋਰ ਹੁਣ ਥੱਕੇ ਪਏ ਆ ਯਾਰ, ਉਹੀ ਥੱਕ ਗਏ ਅੱਜ ਤਾਂ ਨਾ ਵਿਹਲੇ ਜੇ। ਹੂੰ, ਸਹੀ ਗੱਲ ਆ ਨਾ।
ਹੂੰ ਹੁਣ ਇਹ ਮੈਥੋਂ ਮੰਗਦੇ ਨੇ ਹਿਸਾਬ ਕਿਤਾਬ, ਇਹ ਤਾਂ ਵਲੌਗ ਦਾ ਕਰਨਾ ਐਂਡ। ਹੁਣ ਹੁਣ ਕਹਿੰਦੇ ਕਹਿੰਦੇ ਵਲੌਗ ਦਾ ਕਰਦੇ ਮੈਨੂੰ, ਕਹਿੰਦੇ ਛੇਤੀ ਛੇਤੀ ਐਂਡ, ਫਿਰ ਆਪਾਂ ਹਿਸਾਬ ਕਿਤਾਬ ਕਰੀਏ।
ਪੈਸੇ ਪਤਾ ਕਿੰਨੇ ਲੱਗ ਗਏ ਅੱਜ ਮੇਰੇ?
ਅੱਛਾ, ਹੋਰ ਕੁਛ?
ਹੈ?
ਫਿਰ ਲੱਗਣਾ ਹੀ ਸੀ ਹੁਣ।
ਐਂ ਕਿਵੇਂ?
ਆਏ ਪ੍ਰਾਹੁਣਾ ਕਹਾਉਣਾ ਸੌਖਾ ਹੀ ਹੈ, ਹਨਾ ਵੀ?
ਅੱਛਾ,
ਸੌਖਾ ਹੀ ਹੈ ਪ੍ਰਾਹੁਣਾ ਕਹਾਉਣਾ, ਐ ਤਾਂ ਲੱਗਣੀ ਸੀ।
ਜਦੋਂ ਕਮਾਉਣੇ ਤੁਸੀਂ ਉਹ ਲਾਉਣੇ ਵੀ ਤੁਸੀਂ ਆਪ ਨੂੰ ਲਾਉਣੇ ਚਾਹੀਦੇ ਆ।
ਓ ਹੋ ਹੋ ਹੋ, ਅੱਛਾ ਅੱਛਾ ਅੱਛਾ।
ਹੋਰ ਹੁਣ
ਚੱਲ ਆਏ ਕਰਿਆ ਕਰੋ, ਹੁਣ ਮੇਰਾ ਨੰਬਰ ਲਾ ਦਿਓ ਖਾਤੇ ਦਾ, ਮੇਰਾ ਸਕੈਨਰ ਭੇਜਿਆ ਕਰੋ ਸਾਰਿਆਂ ਨੂੰ, ਤੇ ਫਿਰ ਮੈਂ ਆਪੇ ਲਾ ਦਿਆ ਕਰੂੰ।
ਦਿੱਤੇ ਹੋਏ ਆ ਤੈਨੂੰ ਖਰਚੇ ਪਾਣੀ ਨੂੰ।
ਠੀਕ ਹੈ ਨਾ? ਤੁਸੀਂ ਮੇਰੀ ਗੱਲ ਸੁਣੋ, ਹੁਣ ਮੇਰਾ ਸਕੈਨਰ ਲਾਇਆ ਕਰੋ, ਮੇਰੇ ਕੋਲੇ ਪੈਸੇ ਹੋਣੇ ਚਾਹੀਦੇ, ਮੈਂ ਕਮਾਇਆ ਕਰੂੰ, ਮੈਂ ਹੀ ਲਾਇਆ ਕਰੂੰ।
ਨਹੀਂ, ਹਲਵਾਈ ਦੀ ਦੁਕਾਨ ਤੇ ਜਾ ਕੇ ਉਤਰੀ ਵੀ ਨਹੀਂ, ਕਹਿੰਦੀ ਤੁਸੀਂ ਜਾਓ, ਫੋਨ ਲਾ ਲਿਆ ਬਹਾਨੇ ਨਾਲ ਪਤਾ ਨਹੀਂ ਕਿਹਨੂੰ।
ਹੂੰ ਹਾਂ, ਫਿਰ ਮੈਂ ਤਾਂ ਲਾਉਣਾ ਹੀ ਸੀ ਹੁਣ, ਮਠਿਆਈ ਤੁਸੀਂ ਲੈਣੀ ਸੀ ਆਪਦੇ ਸਹੁਰਿਆਂ ਵਾਸਤੇ ਹੁਣ, ਹਨਾ ਵੀ?
ਅੱਛਾ ਚਲੋ ਮਿੱਤਰੋ, ਲੱਪੀ ਤੂੰ ਬਲੌਗ the and ਕਰੋ ਜਾ ਕੇ ਉੱਥੇ ਮੰਮਾ ਕੋਲ।
ਹੂੰ ਕਰਿਓ ਨਾ ਵਲੌਗ the and ਮਿੱਤਰੋ, ਵਲੌਗ the and ਨਾ ਕਰਿਓ।
ਸ਼ੇਅਰ।
ਕਿਆ ਨਾ ਵਲੌਗ the and ਨਾ ਕਰਿਓ ਮਿੱਤਰੋ, ਨਾ ਕਰਿਓ, ਖਤਰਾ ਹੈ, ਖਤਰੇ ਦੀ ਘੰਟੀ ਹੈ
ਸੇਵਕਾ ਚੱਲ ਸੇਵਕਾ, ਖਤਰਾ ਕੰਮ।
ਇਹ, ਖਤਰੇ ਦੀ ਘੰਟੀ ਹੈ ਵਲੌਗ the and ਕਰਨਾ।
ਚੱਲ ਸੇਵਕਾ, ਖਤਰੇ ਵਾਲੀ ਇਹ ਕੰਮ ਉਰੇ ਤਾਂ। ਚਲੋ ਮਿੱਤਰੋ, ਥੱਕੇ ਥੁੱਕੇ ਪਏ ਆ।
ਨਾ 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 ਨਾ, ਚਲੋ ਤਾਂ ਨਾ ਹੀ ਜਾਓ ਅੱਜ। ਅੱਜ ਤਾਂ ਵਲੌਗ ਕਹਿੰਦੇ ਕੰਟੀਨਿਊ ਚੱਲਣ ਦੋ, ਅੱਜ ਤਾਂ ਵਲੌਗ ਕਹਿੰਦੇ ਕੰਟੀਨਿਊ ਚੱਲਣ ਦੋ।
ਹੂੰ,
ਹੈ ਵੀ ਤੂੰ
ਸਪੇਸ ਫੁੱਲ ਹੋ ਗਈ।
ਅੱਜ ਤਾਂ, ਅੱਜ ਦੇਖੀ ਅੱਜ ਸਪੇਸ ਫੁੱਲ ਹੋਈ ਜਾਂਦੀ, ਅੱਜ ਛੇਤੀ ਕਾਹਲੀ ਹੋਈ ਪਈ ਹੈ ਵਲੌਗ ਐਂਡ ਕਰਨ ਦੀ।
ਮੈਨੂੰ ਬਾਲ ਬਣਾ।
ਅੱਗੇ ਬੱਕ ਜਾਂਦੀ ਇਹਨਾਂ ਨੂੰ ਕਹਿ ਕਹਿ ਕੇ ਵੀ ਵਲੌਗ ਬਣਾ ਲਓ।
ਚਲੋ ਚੌੜ ਦੀ ਗੱਲ ਆ, ਬਹੁਤ ਲੰਬਾ ਹੋ ਗਿਆ ਬਲੌਗ।
ਹੂੰ ਅੱਛਾ ਠੀਕ ਹੈ।
ਹੂੰ, ਚਲੋ ਪੀਤੂ ਬੋਲ ਦੋ ਪੁੱਤ।
ਨਾ ਬੋਲੀ ਰਹੂ, ਬੋਲੀ ਨਾ, ਉਹ ਬੋਲੀ ਨਾ, ਖਤਰੇ ਦੀ ਘੰਟੀ ਹੈ ਅੱਧੂ ਬਾਅਦ ਚੋਂ।
Share, like, comment. Share, like, comment, share.
ਚਲ ਫਿਰ ਮੈਂ ਤਾਂ ਬਾਹਰ ਨੂੰ ਰਿਸਕਾ ਪਹਿਲਾਂ, ਵਲੌਗ ਚੱਲਦੇ ਚੱਲਦੇ ਬਾਹਰ ਨੂੰ ਰਿਸਕ।
ਚਲੋ ਕਰਿਓ।
ਚਲੋ ਓਕੇ, ਬਾਏ ਬਾਏ ਸਾਰਿਆਂ ਨੂੰ। ਤੁਸੀਂ ਕਰੋ ਐਂਡ ਨਾ, ਮੈਂ ਤਾਂ ਜਾਂਦੀ ਹਾਂ,
ਓਕੇ ਜੀ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਤੇ
ਮੈਂ ਤਾਂ ਰਿਸਕ ਦੀ ਆ।
Like, subscribe, like, share, comment.
ਹਾਂਜੀ, ਬਾਕੀ ਅਸੀਂ ਅੱਜ ਵਲੌਗ the and ਕਰਿਆ ਸੀ।
Bye.
ਵਲੌਗ the and ਨਹੀਂ ਕਰ ਦਿੰਦੇ, ਕੰਟੀਨਿਊ ਚੱਲੀ ਜਾਂਦਾ ਰਹਿੰਦਾ ਹਨਾ, ਇੱਦਾਂ ਇੱਦਾਂ ਹੀ ਛੱਡ ਦਿੰਦੇ ਆ ਵਲੌਗ ਆਪਾਂ ਪਿੱਛੋਂ ਐਂਡ ਤੇ ਨਾ ਪੁੱਤ ਡਿੱਗ ਪਏਗਾ।
ਮੈਨੂੰ ਬਾਲ ਮਜ਼ਾ ਆਏ।
ਓਕੇ ਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।